ਸਤਿ ਸ਼੍ਰੀ ਅਕਾਲ ਦੋਸਤੋ, ਮੂਸੇ ਵਾਲੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਫਰਵਰੀ ਮਾਰਚ ਦੇ ਲਾਸਟ ਹਫ਼ਤੇ ਤੱਕ ਆਪਾਂ ਕਿਹੜੀਆਂ ਸਬਜ਼ੀਆਂ ਜਾਂ ਕਿਹੜੀਆਂ ਫਸਲਾਂ ਲਾ ਸਕਦੇ ਹਾਂ ਤੇ ਉਹਨਾਂ ਤੋਂ ਚੰਗੀ ਇਨਕਮ ਲੈ ਸਕਦੇ ਹਾਂ। ਕਿਉਂਕਿ ਤੁਹਾਨੂੰ ਵੀ ਪਤਾ ਜਿਵੇਂ ਸਰ੍ਹੋਂ ਵਾਲੇ ਵਾਹਣ ਹੋ ਗਏ, ਆਲੂਆਂ ਵਾਲੇ ਵਾਹਣ ਹੋ ਗਏ, ਠੀਕ ਆ, ਥੋੜ੍ਹੇ ਪਛੇਤੇ ਆਲੂਆਂ ਵਾਲੇ ਵਾਹਣ ਵੀ ਹੁਣ ਖਾਲੀ ਹੋਏ ਨੇ। ਤਾਂ ਕੁਛ ਇਹੋ ਜਿਹੀਆਂ ਫਸਲਾਂ ਦੀ ਗੱਲ ਕਰ ਲਾਂ ਜਿਹੜੀਆਂ ਤੇ ਲੇਬਰ ਪੈਂਦੀ ਆ, ਵੀ ਜਿਵੇਂ ਸਬਜ਼ੀਆਂ ਆ ਗਈਆਂ ਜਿਹੜੀਆਂ ਤੁਸੀਂ ਤੋੜ ਕੇ ਮੰਡੀ ਲਿਜਾਣੀਆਂ, ਠੀਕ ਆ, 40-45 ਦਿਨਾਂ ਬਾਅਦ ਉਹ ਤੁੜਾਈ ਸ਼ੁਰੂ ਕਰ ਦਿੰਦੇ ਆ ਅਤੇ ਉਹਨਾਂ ਤੋਂ ਮੰਨ ਲਓ ਲੱਖ ਤੋਂ ਲੈ ਕੇ 2, 2.5, 3 ਲੱਖ ਤੱਕ ਉਹਨਾਂ ਤੋਂ ਤੁਸੀਂ ਆਮਦਨ ਲੈ ਸਕਦੇ ਹੋ। ਜਾਂ ਕੁਛ ਇਹੋ ਜਿਹੀਆਂ ਫਸਲਾਂ ਦੀ ਗੱਲ ਕਰਾਂਗੇ ਆਪਾਂ ਜਿਹੜੀਆਂ ਕਿ ਇੱਕ ਵਾਰ ਤੁਸੀਂ ਬੀਜਤੀਆਂ, 60-70 ਦਿਨਾਂ ਬਾਅਦ ਪੱਕ ਜਾਂਦੀਆਂ ਨੇ ਅਤੇ ਉਹ 'ਤੇ ਕੋਈ ਮੰਨ ਲਾ ਹੁੰਦੀਆਂ ਨੇ ਉਹ 50 ਤੋਂ ਲੈ ਕੇ 70 ਹਜ਼ਾਰ ਦੇ ਵਿੱਚ ਵਿੱਚ, ਅਤੇ ਉਹਨਾਂ 'ਤੇ ਕੋਈ ਜ਼ਿਆਦਾ ਮਿਹਨਤ ਦੀ ਜਾਂ ਹੱਥੀਂ ਕੰਮ ਕਰਨ ਦੀ ਜ਼ਿਆਦਾ ਲੋੜ ਨਹੀਂ ਪੈਂਦੀ। ਤਾਂ ਬਣੇ ਰਹੋ ਅੱਜ ਦੀ ਵੀਡੀਓ 'ਚ। ਜਿਵੇਂ ਆਪਾਂ ਪਹਿਲੀ ਗੱਲ ਕਰਦੇ ਹਾਂ, ਠੀਕ ਆ, ਅਗੇਤੀ ਹੁਣ ਜੇ ਕਿਸੇ ਦਾ ਵਾਹਣ ਵਿਹਲਾ ਹੋਇਆ, ਠੀਕ ਆ, ਅਗੇਤੀ ਮੂੰਗੀ ਦੇ ਬੀਆਂ 'ਤੇ ਆਪਾਂ ਇੱਕ ਦਿਨ ਅਲੱਗ ਵੀਡੀਓ ਬਣਾ ਦਾਂਗੇ, ਫਿਰ ਵੀਡੀਓ ਲੰਮੀ ਹੋ ਜਾਂਦੀ, ਕਿਹੜੇ ਵੀ ਮੂੰਗੀ ਦੇ ਚੰਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਮੂੰਗੀ ਦਾ MSP fix ਆ, ਠੀਕ ਆ, ਅਤੇ ਇਹ 6500 ਤੋਂ ਲੈ ਕੇ 7000 ਤੱਕ ਰੇਟ ਦੇ ਜਾਂਦੀ ਆ ਆਪਾਂ ਨੂੰ। ਅਤੇ ਜੇ ਇਹਦੇ ਝਾੜ ਦੀ ਗੱਲ ਕਰੀਏ, ਮੂੰਗੀ ਦੀਆਂ ਚੰਗੀਆਂ ਵਰਾਇਟੀਆਂ ਨੇ, ਜਿਵੇਂ ਆਪਾਂ ਬਾਂਸੀ ਗੋਲਡ ਲਾਉਂਦੇ ਹੁੰਦੇ ਹਾਂ, ਠੀਕ ਆ, 6 ਕੁਇੰਟਲ ਤੋਂ ਲੈ ਕੇ 10 ਕੁਇੰਟਲ ਤੱਕ ਆਪਣੀ ਮਿਹਨਤ ਅਤੇ ਆਪਣੇ ਪਾਣੀ 'ਤੇ ਅਤੇ ਆਪਣੀ ਮੰਨ ਲਾ ਬੀਜ 'ਤੇ ਇਹ ਚੀਜ਼ਾਂ ਡਿਪੈਂਡ ਕਰਦੀਆਂ ਨੇ ਵੀ 6 ਤੋਂ ਲੈ ਕੇ 10 ਕੁਇੰਟਲ ਤੱਕ ਤੁਹਾਨੂੰ ਝਾੜ ਦੇ ਜਾਂਦੀ ਹੈ। ਅਤੇ ਜੇ 6000 ਦਾ ਰੇਟ ਵੀ ਮੰਨੀਏ, ਮੰਨ ਲਓ 40,000 ਤੋਂ ਲੈ ਕੇ 60,000 ਤੱਕ ਤੁਹਾਨੂੰ ਮੂੰਗੀ ਦੀ ਫਸਲ ਦੇ ਦਿੰਦੀ ਆ। ਕੋਈ 'ਤੇ ਜ਼ਿਆਦਾ ਇੱਕ ਦੋ ਸਪਰੇਹਾਂ ਹੁੰਦੀਆਂ ਨੇ, ਠੀਕ ਆ, ਕੋਈ ਇਹਦੇ 'ਚ ਜ਼ਿਆਦਾ ਯੂਰੀਆ ਵਗੈਰਾ ਨਹੀਂ ਪੈਂਦੀ, ਕਿਉਂਕਿ ਤੁਹਾਨੂੰ ਪਤਾ ਹੈ ਨਾਈਟ੍ਰੋਜਨ ਵੀ ਫਿਕਸ ਕਰਦੀ ਹੈ ਅਤੇ ਗਾਹਾਂ ਝੋਨੇ ਵਾਸਤੇ ਵੀ ਤੁਹਾਡਾ ਵਾਹਣ ਤਕੜਾ ਹੋ ਜਾਂਦਾ। ਉਹੀ ਬੇਸਰ ਰੇਹਾਂ ਨੇ ਜਿਹੜੀਆਂ ਸੁਪਰ ਵਗੈਰਾ ਤੁਸੀਂ ਮੰਨ ਲਓ 25 ਕਿੱਲੋ ਸੁਪਰ ਪਾ ਕੇ ਅਤੇ 10 ਕਿੱਲੋ 12 ਕਿੱਲੋ ਵੀ ਨਾਲ ਤੁਸੀਂ ਜ਼ੀਰੋ ਡਰਿਲ ਨਾਲ ਜਾਂ ਵਾਹ ਕੇ ਬੈੱਡ ਬਣਾ ਕੇ, ਜੋ ਵੀ ਤੁਹਾਨੂੰ ਮੈਥਡ ਵਧੀਆ ਲੱਗਦਾ, ਕਈ ਤਰੀਕੇ ਨੇ, ਉਹ ਆਪਾਂ ਕਦੇ ਫੇਰ ਗੱਲ ਕਰਾਂਗੇ। ਉਹ ਤਰੀਕੇ ਨਾਲ ਤੁਸੀਂ ਮੂੰਗੀ ਦੀ ਬਿਜਾਈ ਕਰ ਸਕਦੇ ਹੋ। ਤਾਂ ਤੁਹਾਨੂੰ 40 ਤੋਂ ਲੈ ਕੇ 50-60 ਹਜ਼ਾਰ ਜਿਹੋ ਜਿਹੀ ਤੁਸੀਂ ਮਿਹਨਤ ਕਰੋਗੇ, ਮੌਸਮ ਜਿਹੋ ਜਿਹਾ, ਇਹ ਚੀਜ਼ ਤੁਹਾਨੂੰ ਮੂੰਗੀ ਦੀ ਫਸਲ ਆ ਜਿਹੜੀ ਆਮਦਨ ਤੁਹਾਨੂੰ ਦੇ ਸਕਦੀ ਹੈ, ਜੇ ਕਿਸੇ ਕੋਲੇ ਵਾਹਣ ਵਿਹਲਾ ਪਿਆ ਗਾ। ਨਹੀਂ ਕਣਕ ਤੋਂ ਬਾਅਦ ਤਾਂ ਫਿਰ ਜਿਹੜੇ ਮੂੰਗੀ ਲਾਉਂਦੇ ਆ ਜਾਂ ਮੱਕੀ ਲਾਉਂਦੇ ਆ ਉਹ। ਦੂਜੀ ਗੱਲ ਕਰਦੇ ਹਾਂ ਛੱਲੀਆਂ ਵਾਲੀ ਮੱਕੀ ਦੀ। ਜਿਵੇਂ ਹੁਣ ਕਈ ਕੰਪਨੀਆਂ ਦੀਆਂ ਵੀਡੀਓ ਚੱਲੀ ਜਾਂਦੀਆਂ ਨੇ ਵੀ 30 ਤੋਂ ਲੈ ਕੇ 35 ਰੁਪਇਆਂ ਦੇ ਵਿੱਚ ਉਹ ਸੁਕਾ ਕੇ ਮੱਕੀ ਵਿੱਚੇ ਗੁੱਲ ਸੋਥੋਂ ਕੰਟਰੈਕਟ ਕਰਦੇ ਨੇ, ਠੀਕ ਆ, ਅਤੇ ਮੱਕੀ ਦਾ ਝਾੜ ਵੀ ਚੰਗਾ ਹੁੰਦਾ ਗਾ, ਤਾਂ ਉਹ ਵੀ ਤੁਹਾਨੂੰ 60 ਤੋਂ ਲੈ ਕੇ 70-80 ਹਜ਼ਾਰ ਰੁਪਏ ਦੀ ਆਮਦਨ ਜਿਹੜੀ ਹੁਣ ਵਾਲੀ ਮੂੰਗੀ ਆਲੂਆਂ ਤੋਂ ਬਾਅਦ ਆਪਾਂ ਲਾਉਣੀ। ਵੈਸੇ ਤਾਂ ਫਰਵਰੀ ਦੇ ਲਾਸਟ ਹਫ਼ਤੇ ਤੋਂ, ਠੀਕ ਆ, ਅੱਧ ਮਾਰਚ ਤੱਕ ਟਾਈਮ ਹੁੰਦਾ, ਹਜੇ 5-7 ਦਿਨ ਰਹਿੰਦੇ ਆ, ਠੀਕ ਆ। ਤਾਂ ਤੁਸੀਂ ਉਹ ਕੰਟਰੈਕਟ ਵਾਲੀ ਮੱਕੀ ਹੈ ਜਾਂ ਜੇ ਤੁਸੀਂ ਮੱਕੀ ਕੱਢ ਕੇ ਵੇਚਣੀ ਆ, ਮੱਕੀ ਦਾ ਰੇਟ ਵੀ ਮੈਨੂੰ ਲੱਗਦਾ 2300-2400 ਦਾ, ਮੈਂ ਜੇ ਨਹੀਂ ਗਲਤ ਹੈਗਾ ਤਾਂ 2300-2400 ਦਾ ਰੇਟ ਕੱਢੀ ਹੋਈ ਮੱਕੀ ਦਾ ਵੀ ਹੈਗਾ ਗਾ, ਤਾਂ ਤੁਸੀਂ ਮੱਕੀ ਦੀ ਬਿਜਾਈ ਵੀ ਕਰ ਸਕਦੇ ਹੋ, ਠੀਕ ਆ। ਅੱਗੇ ਦੋਸਤੋ ਆਪਾਂ ਗੱਲ ਕਰ ਦਿਆਂਗੇ ਸਬਜ਼ੀਆਂ ਦੀ ਖੇਤੀ ਦੀ, ਵੀ ਕਿਹੜੀਆਂ ਕਿਹੜੀਆਂ ਸਬਜ਼ੀਆਂ ਤੁਸੀਂ ਹੁਣ ਹੁਣ ਇਹ ਮਹੀਨੇ 'ਚ ਜਿਵੇਂ ਮਾਰਚ ਅਪ੍ਰੈਲ ਚੱਲੀ ਜਾਂਦਾ ਗਾ, ਠੀਕ ਆ, ਮਾਰਚ ਚੱਲੀ ਜਾਂਦਾ, ਮਾਰਚ ਦੇ ਐਂਡ ਤੱਕ ਜਾਂ ਅਪ੍ਰੈਲ ਦੇ ਪਹਿਲੇ ਹਫ਼ਤੇ ਤੱਕ ਤੁਸੀਂ ਕਿਹੜੀਆਂ ਕਿਹੜੀਆਂ ਸਬਜ਼ੀਆਂ ਲਾ ਸਕਦੇ ਹੋ, ਆਪਾਂ ਕਰਦੇ ਹਾਂ ਉਹਨਾਂ ਦੀ ਗੱਲ। ਜਿਵੇਂ ਦੋਸਤੋ ਆਪਾਂ ਗੱਲ ਕਰੀ ਆ ਵੀ ਦੋ ਚੀਜ਼ਾਂ ਤੁਹਾਨੂੰ ਦੱਸੀਆਂ, ਮੱਕੀ ਤੇ ਮੂੰਗੀ, ਇਹਨਾਂ ਦੇ ਮੰਨ ਲਓ MSP ਆ, ਪ੍ਰਾਈਸ ਫਿਕਸ ਹੁੰਦਾ ਤੇ ਮਿਹਨਤ ਘੱਟ ਆ। ਇਹ ਮੰਨ ਲਓ ਤੁਹਾਨੂੰ ਦੱਸਿਆ ਵੀ 40,000 ਤੋਂ ਲੈ ਕੇ 60,000 ਰੁਪਏ ਤੱਕ ਤੁਹਾਨੂੰ ਆਮਦਨ ਦੇ ਜਾਂਦੀ। ਜਿਹੜੀਆਂ ਆਪਾਂ ਹੁਣ ਹੋਰ ਹੋਰ ਸਬਜ਼ੀਆਂ ਦੀ ਗੱਲਾਂ ਕਰਾਂਗੇ, ਸਬਜ਼ੀਆਂ ਦੀ ਖੇਤੀ ਦੀ ਗੱਲ ਕਰਾਂਗੇ, ਉਹਦੇ ਵਿੱਚ ਆ ਜਾਂਦੀਆਂ ਨੇ ਉਹ ਚੀਜ਼ਾਂ ਆ ਜਾਂਦੀਆਂ ਨੇ ਜਿਨ੍ਹਾਂ ਦੇ ਰੇਟ ਫਿਕਸ ਨਹੀਂ ਹੈਗੇ। ਹੋ ਸਕਦਾ ਤੁਹਾਡੀਆਂ ਉਹ 60-70 ਹਜ਼ਾਰ ਦੀਆਂ ਹੋ ਜਾਣ, ਹੋ ਸਕਦਾ ਤੁਹਾਡੀਆਂ ਉਹ ਰੇਟ ਚੰਗਾ ਮਿਲ ਜੇ, ਕਿਉਂਕਿ ਆਪਾਂ ਤੁਹਾਡੇ ਨਾਲ ਕੋਈ ਵੀ ਵਾਅਦਾ ਨਹੀਂ ਕਰਦੇ ਜਾਂ ਝੂਠਾ ਕੋਈ ਤੁਹਾਨੂੰ ਦਿਲਾਸਾ ਨਹੀਂ ਦਿੰਦੇ ਵੀ ਹੋ ਸਕਦਾ ਚੰਗੇ ਰੇਟ ਆ ਜਾਣ, 3-3 4-4 ਲੱਖ ਦੀਆਂ ਵੀ ਉਹ ਚੀਜ਼ਾਂ ਹੋ ਜਾਂਦੀਆਂ ਨੇ। ਉਹਨਾਂ ਚੀਜ਼ਾਂ ਦੇ ਵਿੱਚ ਧਿਆਨ ਜੋ ਦੇਣ ਯੋਗ ਗੱਲ ਹੁੰਦੀ ਹੈ ਜਿਹੜੀ ਵਾਹਣ ਦੀ ਤਿਆਰੀ ਤੇ ਫਰਟੀਲਾਈਜ਼ਰ। ਫਰਟੀਲਾਈਜ਼ਰ 'ਤੇ ਆਪਣੇ ਚੈਨਲ 'ਤੇ ਕਈ ਵੀਡੀਓ ਪਈਆਂ ਨੇ ਵੀ ਵਾਹਣ ਦੀ ਤਿਆਰੀ ਤੁਸੀਂ ਕਿਵੇਂ ਕਰਨੀ ਤੇ ਕਿਹੜੇ ਕਿਹੜੇ ਫਰਟੀਲਾਈਜ਼ਰ ਤੁਸੀਂ ਬੇਸਲ ਡੋਜ਼ 'ਚ ਦੇਣੇ ਆ। ਤੇ ਇੱਕ ਚੀਜ਼ ਆਪਾਂ ਹੋਰ ਰਿਕਮੈਂਡ ਕਰਦੇ ਹਾਂ, ਰੂੜੀ ਪਾ ਸਕਦੇ ਹੋ ਤਾਂ 3-4 ਟਰਾਲੀਆਂ ਕਿੱਲੇ ਦੀਆਂ, ਜਿਹੜੇ ਬੰਦੇ ਲਗਾਤਾਰ ਸਬਜ਼ੀ ਲਾਉਂਦੇ ਆ, ਰੂੜੀ ਉਹਦੇ 'ਚ ਜ਼ਰੂਰ ਪਾਇਆ ਕਰੋ। ਜਿਵੇਂ ਇਹਨਾਂ ਦੇ ਵਿੱਚ ਆਪਾਂ ਪਹਿਲੀ ਖੇਤੀ ਦੀ ਗੱਲ ਕਰਦੇ ਹਾਂ ਆਪਾਂ ਹਰੀ ਮਿਰਚ ਦੀ, ਜਿਹੜੀ ਕਿ ਤੁਹਾਨੂੰ ਲੱਖ ਤੋਂ ਲੈ ਕੇ 4-4 ਲੱਖ ਰੁਪਏ ਤੱਕ ਵੀ ਆਮਦਨ ਦੇ ਸਕਦੀ ਹੈ, ਕਿਉਂਕਿ ਇਹ ਕੇਰਾਂ 55 ਦਿਨਾਂ ਦੀ, 55-60 ਦਿਨਾਂ ਦੀ ਤੁੜਾਈ ਦੇਣ ਲੱਗ ਗਈ ਤੁਹਾਨੂੰ, ਠੀਕ ਆ। ਤਾਂ ਕੇਰਾਂ ਹੁਣ ਜਿਹੜੀ ਮੰਨ ਲਓ ਜਨਵਰੀ 'ਚ ਲੱਗੀ ਹੋਊ, ਉਹਦੇ ਕਰਕੇ ਰੇਟ ਕੇਰਾਂ ਬਾਜ਼ਾਰ ਦੇ ਵਿੱਚ ਤੁਹਾਨੂੰ 20-25 ਰੁਪਇਆਂ ਦਾ ਰੇਟ ਮਿਲੂਗਾ। ਐਵਰੇਜ ਰੇਟ ਤੁਹਾਨੂੰ ਜੇ ਸਾਰਾ ਕਰੀਏ, ਐਵਰੇਜ ਤੁਹਾਨੂੰ 35-40 ਰੁਪਇਆਂ ਦਾ ਰੇਟ ਮਿਲ ਜੂ। ਤੇ ਹੋ ਸਕਦਾ ਜਦੋਂ ਮੀਂਹ ਮੂੰਹ ਪੈਣ ਲੱਗ ਜਾਂਦੇ ਆ, ਪਹਿਲੇ ਅਗੇਤੀ ਮਿਰਚ ਖਤਮ ਹੋ ਜਾਂਦੀ ਹੈ, ਤਾਂ ਇਹਦਾ ਰੇਟ ਤੁਹਾਨੂੰ 70 ਤੋਂ 80 ਰੁਪਏ ਤੱਕ ਕਿੱਲੋ ਦਾ ਵੀ ਮਿਲ ਸਕਦਾ। ਤੇ ਬਹੁਤ ਕਿਸਾਨ ਨੇ ਜਿਹੜੇ ਪਿਛਲੇ ਕਈ ਲੰਮੇ ਸਮੇਂ ਤੋਂ, ਕਈ ਸਾਲਾਂ ਤੋਂ ਇਹ ਚੀਜ਼ ਦੀ ਖੇਤੀ ਕਰਦੇ ਆ ਰਹੇ ਆ ਤੇ ਉਹ 4-4 ਲੱਖ ਰੁਪਏ ਦੀ ਆਮਦਨ ਲੈਂਦੇ ਆ। ਜੇ ਕਦੇ ਰੱਬ ਨਾ ਕਰੇ ਜ਼ਿਆਦਾ ਕੁਆਂਟਿਟੀ 'ਚ ਲੱਗ ਜੇ, ਠੀਕ ਆ, ਤਾਂ ਇਹਦਾ ਰੇਟ ਜ਼ਿਆਦਾ ਡਾਊਨ ਆ ਜੇ, ਤਾਂ ਤੁਸੀਂ ਇਹਨੂੰ ਪਕਾ ਕੇ ਮਿਰਚ ਨੂੰ ਲਾਲ ਕਰਕੇ ਤੇ ਉਹਦਾ ਪਾਊਡਰ ਬਣਾ ਕੇ ਵੀ ਤੁਸੀਂ ਮੰਨ ਲਓ ਤੁਹਾਨੂੰ ਇਹ ਕਦੇ ਧੋਖਾ ਦੇਣ ਵਾਲੀ ਫਸਲ ਨਹੀਂ ਹੈਗੀ, ਤਾਂ ਤੁਸੀਂ ਉਦੋਂ ਵੀ ਇਹ ਚੀਜ਼ਾਂ, ਇਹ ਫਸਲ ਆ ਜਿਹੜੀ, ਉਦੋਂ ਵੀ ਇਹ ਚੀਜ਼ ਵੇਚ ਸਕਦੇ ਹੋਗੇ, ਇਹ ਤੋਂ ਵੀ ਚੰਗੀ ਆਮਦਨ ਲਈ ਜਾ ਸਕਦੀ ਹੈ। ਪਰ ਇਹ ਲੰਮਾ ਸਮਾਂ ਚੱਲਣ ਵਾਲੀ ਫਸਲ ਆ ਵੀ ਇਹ 6-7 ਮਹੀਨੇ ਫਸਲ ਚੱਲੂਗੀ। ਜਿਵੇਂ ਉਹ 2 ਕੁ ਮਹੀਨਿਆਂ ਦੀਆਂ ਫਸਲਾਂ ਸੀਗੀਆਂ, 2 ਮਹੀਨੇ 90 ਦਿਨ ਲਾ ਲਓ, ਮੂੰਗੀ 70 ਕੁ ਦਿਨਾਂ ਦੀ ਫਸਲ ਆ ਤੇ ਮੱਕੀ 85-90 ਦਿਨਾਂ ਦੀ ਫਸਲ। ਇਹ ਫਸਲ ਨੂੰ ਤੁਸੀਂ ਸਾਂਭ ਸੰਭਾਲ ਕਰ ਲਓਗੇ ਤੇ 5-6 ਮਹੀਨੇ, 7 ਮਹੀਨੇ ਵੀ ਲਗਾਤਾਰ ਤੁਸੀਂ ਇਹ ਤੋਂ, ਕਿਉਂਕਿ ਤੁਸੀਂ ਇਹਨੂੰ ਫਰਟੀਲਾਈਜ਼ਰ ਦੇਣੇ ਨੇ ਤੇ ਇਹਨੇ ਤੁੜਾਈ ਆਪਦੀ ਦੇ ਹੀ ਜਾਣੇ ਆ, ਠੀਕ ਆ। ਦੂਜੇ ਨੰਬਰ 'ਤੇ ਜੇ ਆਪਾਂ ਗੱਲ ਕਰੀਏ ਭਿੰਡੀ ਦੀ, ਭਿੰਡੀ ਜਨਵਰੀ 'ਚ ਸਟਾਰਟ ਹੋ ਜਾਂਦੀ, ਉਦੋਂ ਜਰਮੀਨੇਸ਼ਨ ਦੀ ਪ੍ਰੋਬਲਮ ਆ ਜਾਂਦੀ ਹੁਣ, ਪਰ ਭਿੰਡੀ ਦਾ ਸਹੀ ਟਾਈਮ ਆ। ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਦੱਸ ਰਹੀਆਂ ਹੁਣ ਵੀ ਲੱਗ ਜਾਣਗੀਆਂ, ਮਾਰਚ 'ਚ ਵੀ ਲੱਗ ਜਾਣਗੀਆਂ ਤੇ ਕਣਕ ਤੋਂ ਬਾਅਦ ਅਪ੍ਰੈਲ 'ਚ ਵੀ ਲੱਗ ਜਾਣਗੀਆਂ ਤੇ ਫਰਵਰੀ ਦੇ ਲਾਸਟ ਮਹੀਨੇ 'ਚ। ਮੰਨ ਲਓ ਹੁਣ ਜੋ ਟੈਂਪਰੇਚਰ ਸਹੀ ਹੋ ਗਿਆ, 20-22 ਡਿਗਰੀ ਹੋ ਗਿਆ, ਤੁਸੀਂ ਇਹ ਚੀਜ਼ਾਂ ਲਾ ਸਕਦੇ ਹੋ। ਭਿੰਡੀ ਦਾ ਰੇਟ ਵੀ ਮੰਨ ਲਓ 35 ਕੁ ਰੁਪਈਆਂ ਦਾ ਆਪਾਂ ਨੂੰ ਐਵਰੇਜ ਰੇਟ ਮਿਲ ਜਾਂਦਾ, 70 ਰੁਪਈਏ 100 ਰੁਪਈਏ ਰੇਟ ਵੀ ਰਹਿ ਜਾਂਦਾ, ਪਰ 30 ਕੁ ਤੋਂ ਘੱਟ ਕਦੇ ਆਪਾਂ ਵੀ ਜਾਂਦੇ ਰਹਿੰਦੇ ਮੰਡੀ 'ਚ, ਆਪਾਂ ਭਿੰਡੀ ਦਾ ਰੇਟ ਫੇਸ ਨਹੀਂ ਕੀਤਾ ਕਦੇ। ਵਰਾਇਟੀਆਂ ਨੇ, ਤੁਹਾਨੂੰ ਵਰਾਇਟੀਆਂ 'ਤੇ ਵੀਡੀਓ ਪਾ ਦਾਂਗੇ ਆਪਾਂ, ਪਈਆਂ ਵੀ ਨੇ ਆਪਣੇ ਚੈਨਲ 'ਤੇ ਇਹ ਚੀਜ਼ਾਂ ਦੀ, ਤੁਸੀਂ ਵਰਾਇਟੀਆਂ ਦੇ ਸਕਦੇ ਹੋ ਵੀ ਭਿੰਡੀ ਦੀ ਜਿਵੇਂ 22-23 ਵਰਾਇਟੀ ਆ ਜਾਂ 23-24 ਵਰਾਇਟੀ ਆ, ਬਾਹਰ ਦੇ ਵੀ ਆ ਗਏ, ਹੋਰ ਕਈ ਕੰਪਨੀਆਂ ਦੇ ਵੀ ਆ ਗਏ, ਚੰਗੇ ਬੀਜ ਨੇ, ਚੰਗੇ ਬੀਜ ਲੈ ਲਓ, ਤੁਹਾਡੀ ਧਰਤੀ ਦੇ ਹਿਸਾਬ ਨਾਲ ਤੁਹਾਡੇ ਵਾਹਣ ਨੂੰ ਕੋਈ ਵੀ ਬੀਜ ਸੂਟ ਕਰ ਸਕਦਾ। ਤੁਸੀਂ ਨਵੀਂ ਖੇਤੀ ਕਰ ਰਹੇ ਹੋ, ਜੇ ਪੁਰਾਣੀ ਖੇਤੀ ਕਰ ਰਹੇ ਹੋ ਤਾਂ ਤੁਹਾਨੂੰ ਪਤਾ ਹੀ ਹੈ ਤੁਹਾਡੇ ਵਾਹਣਾਂ 'ਚ ਕਿਹੜੇ ਬੀਜ ਸੂਟ ਕਰਦੇ ਆ, ਠੀਕ ਆ, ਕਿਹੜੇ ਬੀਜ ਚੰਗੀ ਆਮਦਨ ਹੈ। ਇਹ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਪੇਠਾ, ਪੇਠਾ ਤੁਸੀਂ ਕਣਕ ਤੋਂ ਬਾਅਦ ਵੀ ਲਾ ਸਕਦੇ ਹੋ, ਠੀਕ ਆ। ਪੇਠਾ ਬਹੁਤ ਸੌਖੀ ਖੇਤੀ ਹੈਗੀ, ਪੇਠੇ ਦੀ ਵੀ ਆਪਾਂ ਵੀਡੀਓ ਕਰੀ ਸੀਗੀ। ਪੇਠਾ ਵੀ ਵਧੀਆ ਪੈਸੇ ਦੇ ਕੇ ਜਾਂਦਾ। ਪੇਠੇ ਨੂੰ ਕੱਚਾ ਤੋੜ ਲਓਗੇ, ਤੁਹਾਨੂੰ ਚੰਗਾ ਰੇਟ ਮਿਲ ਜੂਗਾ। ਜੇ ਤੁਸੀਂ ਪਕਾ ਕੇ ਉਹਨੂੰ ਇਕੱਠਾ ਤੋੜਨਾ, ਠੀਕ ਆ, ਉਹਨੂੰ ਇਹ ਨਹੀਂ ਹੈਗਾ ਡੇਲੀ, ਜਿਵੇਂ ਹੁਣ ਭਿੰਡੀ ਪੱਕ ਜਾਂਦੀ ਹੈ ਜਾਂ ਇਹਦੀ ਤੁੜਾਈ ਆਪਾਂ ਨੂੰ ਕਰਨੀ ਲਾਜ਼ਮੀ ਇੱਕ ਦਿਨ ਛੱਡ ਕੇ ਜਾਂ ਡੇਲੀ ਕਰਨੀ ਪੈਂਦੀ। ਜਿਵੇਂ ਪੇਠੇ ਨੂੰ ਤੁਸੀਂ 10 ਦਿਨ ਨਾ ਵੀ ਤੋੜੋਗੇ, ਉਹਨੂੰ ਵੱਡਾ ਕਰਕੇ ਵੇਚ ਲਓਗੇ ਤਾਂ ਵੀ ਕੋਈ ਚੱਕਰ ਨਹੀਂ। ਉਹ ਵੀ ਚੰਗੇ ਪੈਸੇ ਤੇ ਚੰਗੇ ਕੁਆਂਟਿਟੀ ਦੇ ਵਿੱਚ ਉਹਦੀ ਝਾੜ ਬਹੁਤ ਜ਼ਿਆਦਾ ਹੁੰਦਾ ਪੇਠੇ ਦਾ, ਉਹ ਵੀ ਤੁਹਾਨੂੰ ਚੰਗੇ ਪੈਸੇ ਦੇ ਸਕਦਾ। ਗਵਾਰਾ, ਗਵਾਰ ਫਲੀ ਦਾ ਰੇਟ ਲਾ ਲਓ ਕਦੇ 70 ਤੋਂ ਵੱਡੀ ਫਲੀ ਦਾ ਗਵਾਰਾ, ਜਿਹੜਾ ਛੋਟੀ ਫਲੀ ਦਾ ਹੁੰਦਾ 200 150 ਤੱਕ ਵੀ ਵਗ ਜਾਂਦਾ, 125 ਤੋਂ ਉੱਪਰ ਉੱਪਰ ਵਿਕਦਾ ਤੇ 50 ਰੁਪਏ ਤੋਂ ਉੱਪਰ ਉੱਪਰ ਵਿਕਦਾ ਮੋਟੀ ਫਲੀ ਦਾ ਗਵਾਰਾ। ਗਵਾਰ ਦੀ ਵੀ ਤੁਸੀਂ ਖੇਤੀ ਕਰ ਸਕਦੇ ਹੋ, ਗਵਾਰਾ ਫਲੀ ਬੀਜ ਲਓ ਜੇ ਤੁਹਾਨੂੰ ਲੇਬਰ ਦੀ ਕੋਈ ਦਿੱਕਤ ਨਹੀਂ ਹੈਗੀ। ਭਿੰਡੀ ਗਵਾਰਾ ਬੀਜ ਲਓ, ਇਹਨਾਂ ਦੇ ਰੇਟ ਚੰਗੇ ਰਹਿੰਦੇ। ਇਹ ਵੀ ਤੁਹਾਨੂੰ ਕਨਾਲ ਦੋ ਕਨਾਲ ਬੀਜ ਲਓ, ਨਹੀਂ ਲਾਰਜ ਕੁਆਂਟਿਟੀ 'ਚ ਬੀਜਣਾ ਤਾਂ ਇਹ ਚੀਜ਼ਾਂ ਵੀ ਬੀਜ ਸਕਦੇ। ਇਹਦੇ 'ਚ ਬਸ ਖਾਸ ਧਿਆਨ ਜੋਣ ਅੱਖਰ ਗੱਲ ਇਹ ਹੁੰਦੀ ਆ ਵੀ ਇੱਕ ਤਾਂ ਇਹ ਚੀਜ਼ਾਂ ਦੇ ਰੇਟ ਫਿਕਸ ਨਹੀਂ ਹੈਗੇ, ਦੂਜੇ ਇਹ ਚੀਜ਼ਾਂ ਫਰਟੀਲਾਈਜ਼ਰ ਜ਼ਿਆਦਾ ਮੰਗਦੀਆਂ ਨੇ, ਠੀਕ ਆ, ਤਰਾਈ ਦੀ ਆਪਾਂ ਨੂੰ ਲੇਬਰ ਪੈਂਦੀ ਆ, ਉਹੋ ਜਿਹਾ ਇਹਨਾਂ ਦੇ ਪੈਸੇ ਬਹੁਤ ਜ਼ਿਆਦਾ ਆਮਦਨ ਮੰਨ ਲਾ ਲੱਖਾਂ ਦੇ ਵਿੱਚ ਵਗ ਜਾਂਦੀ ਆ। ਅਤੇ ਮੂੰਗੀ ਤੋਂ ਮਿਹਨਤ ਨਹੀਂ ਭਾਲਦੇ, ਠੀਕ ਆ, ਉਹ ਮੰਨ ਲਓ ਉਹੋ ਜਿਹੀ ਆਮਦਨ ਦੇ ਦਿੰਦੇ ਆ। ਇਹ ਚੀਜ਼ਾਂ ਮਿਹਨਤ ਭਾਲਦੀਆਂ, ਲੇਬਰ ਪੈਂਦੀ ਆ, ਲੇਬਰ 'ਤੇ ਖਰਚਾ ਵੀ ਆਉਂਦਾ, ਠੀਕ ਆ, ਇਹ ਚੀਜ਼ਾਂ ਮਿਹਨਤ ਭਾਲਦੀਆਂ ਨੇ। ਇਹ ਚੀਜ਼ ਤੁਸੀਂ ਲਾ ਸਕਦੇ ਹੋਗੇ। ਭਿੰਡੀ ਹੋ ਗਿਆ, ਗਵਾਰਾ ਹੋ ਗਿਆ, ਪੇਠਾ ਹੋ ਗਿਆ, ਠੀਕ ਆ, ਅਤੇ ਮਿਰਚ ਹੋ ਗਈ, ਕੌੜੀ ਮਿਰਚ ਹੋ ਗਈ, ਠੀਕ ਆ। ਖਰਬੂਜਾ ਥੋੜ੍ਹਾ ਜਿਹਾ ਹੁਣ ਲੇਟ ਹੋ ਗਿਆ, ਠੀਕ ਆ। ਬਾਕੀ ਜਿਹੜਾ ਉਹ ਪੋਲੀਥੀਨ ਵਾਲਾ ਖਰਬੂਜਾ। ਦੂਜੀਆਂ ਖੇਤੀਆਂ ਦੋਸਤ ਆਪਾਂ ਹੋਰ ਫਸਲ ਦੀ ਗੱਲ ਕਰੀਏ, ਤੁਸੀਂ ਕਰੇਲਾ ਲਾ ਲਓ, ਕਰੇਲੇ ਦੇ ਰੇਟ ਵੀ ਤੁਹਾਨੂੰ ਪਤਾ, ਕਰੇਲਾ ਦਾ ਵੀ ਚੰਗਾ ਰੇਟ ਮਿਲ ਜਾਂਦਾ, ਠੀਕ ਆ। ਕਰੇਲਾ ਲਾ ਲਓ, ਕਰੇਲੇ ਦੀਆਂ ਚੰਗੀਆਂ ਵਰਾਇਟੀਆਂ, ਕਈ ਵਰਾਇਟੀਆਂ ਕਰੇਲੇ ਦੀਆਂ ਚੰਗੀਆਂ ਪਈਆਂ ਨੇ, ਠੀਕ ਆ। ਉਹ ਚੀਜ਼ਾਂ ਤੁਸੀਂ YouTube 'ਤੇ ਸਰਚ ਮਾਰ ਸਕਦੇ ਹੋ, ਆਪਣੇ ਚੈਨਲ 'ਤੇ ਵੀ ਵੀਡੀਓ ਪਈਆਂ ਨੇ, ਹੋਰ ਚੈਨਲਾਂ 'ਤੇ ਵੀ ਤੁਸੀਂ ਆਪਦੇ ਹਿਸਾਬ ਨਾਲ ਤੁਹਾਡੇ ਏਰੀਏ ਦੇ ਬੰਦੇ ਵੀ ਵੀਡੀਓ ਪਾਉਂਦੇ ਹੋਣੇ, ਕਰੇਲੇ ਦੀ ਖੇਤੀ ਕਰ ਲਓ, ਠੀਕ ਆ। ਕਰੇਲੇ ਦੀ ਤੁਸੀਂ ਮੰਨ ਲਓ ਲਾ ਸਕਦੇ ਹੋ ਵਧੀਆ ਵਰਾਇਟੀ, ਕਰੇਲਾ ਚੰਗੀ ਆਮਦਨ ਦੀ, ਕਰੇਲੇ ਦੇ ਰੇਟ ਵੀ ਪਤਾ, ਕਰੇਲੇ ਦੀਆਂ ਕਿ ਮੰਨ ਲਓ ਛੋਟਾ ਕਰੇਲਾ, ਵੱਡਾ ਕਰੇਲਾ, ਅੱਡ ਅੱਡ ਵਰਾਇਟੀਆਂ ਆਉਂਦੀਆਂ ਨੇ, ਠੀਕ ਆ। ਦੇਖੋ ਹੋਰ ਜੇ ਫਸਲ ਦੀ ਗੱਲ ਕਰੀਏ ਦੋਸਤੋ, ਬੈਂਗਣੀ ਜਾਂ ਬੈਂਗਣ ਭੜਥੇ ਵਾਲਾ, ਠੀਕ ਆ। ਬੈਂਗਣੀ ਨੂੰ ਥੋੜ੍ਹੀ ਜਿਹੀ ਸੁੰਡੀ ਦੀ ਦਿੱਕਤ ਆਉਂਦੀ ਹੈ ਪਰ ਕੰਟਰੋਲ ਹੋ ਜਾਂਦੀ ਹੈ, ਠੀਕ ਆ। ਇਹ ਤੁਸੀਂ ਸਾਲ ਸਾਲ ਇਹ ਫਸਲ ਰਹਿ ਜਾਂਦੀ ਹੈ, ਠੀਕ ਆ। ਆਪਣੇ ਕੋਲੇ ਲੱਗੀ ਵੀ ਆਪਾਂ ਦਿਖਾਵਾਂਗੇ ਤੁਹਾਨੂੰ। ਜੇ ਤੁਸੀਂ ਇਹਨੂੰ ਮੰਨ ਲਓ ਉੱਪਰੋਂ ਕੱਟ ਵੀ ਦਿਓ, ਸਿਆਲਾਂ 'ਚ ਜਾ ਕੇ ਕੱਟ ਦਿਓ ਜਦੋਂ ਜ਼ਿਆਦਾ ਠੰਡ ਪੈਣ ਲੱਗ ਜਾਂਦੀ, ਦੂਜੇ ਸਾਲ ਇਹ ਫੇਰ ਫੁੱਟ ਆਉਂਦੀ। ਮੇਰੇ ਕੋਲੇ ਤੀਜਾ ਸਾਲ ਆ, ਪਰ ਉਹ ਲਾਈ ਘਰ ਜੋਗਦੀ ਆ, 15 ਕੁ ਬੂਝੇ ਨੇ ਅਤੇ ਆਪਾਂ ਹਫ਼ਤੇ ਬਾਅਦ ਸਬਜ਼ੀ ਬਣਾ ਲੈਂਦੇ ਹਾਂ। ਪਰ ਉਹ ਔਰਗੈਨਿਕ ਲਾਈ ਵੀ, ਆਪਾਂ ਉਹ 'ਤੇ ਸਪਰੇਅ ਨਹੀਂ ਕਰਦੇ। 50% ਸੁੰਡੀ ਖਰਾਬ ਕਰਦੀ ਉਹਨੂੰ, 50% ਸਹੀ ਰਹਿ ਜਾਂਦੀ ਹੈ। ਅਤੇ ਜਿਹਨੂੰ ਆਪਾਂ ਔਰਗੈਨਿਕ ਵਰਤਦੇ ਹਾਂ, ਜਿਹੜਾ ਆਪਣੀ ਤੁਸੀਂ ਦੇਖੀ ਆ ਬੂਟੇ ਲਾਏ ਹੋਏ ਫਰੂਟਾਂ 'ਤੇ, ਉਹਦੇ ਵਿੱਚ ਲੱਗੀ ਵੀ ਹੈ। ਉਹਨੂੰ ਤੀਜਾ ਸਾਲ ਹੋ ਗਿਆ, ਮੈਂ ਕੱਟ ਦਿੰਦਾ ਸਿਆਲ 'ਚ ਅਤੇ ਫੁੱਟ ਆਉਂਦੀ ਹੈ ਅਤੇ ਫਲ ਦੇਈ ਜਾਂਦੀ ਹੈ। ਇਹਨੂੰ ਲੰਮਾ ਸਮਾਂ ਫਲ ਦੇ ਸਕਦੇ ਹੋ। ਇਹਦਾ ਵੀ ਰੇਟ ਤੁਹਾਨੂੰ ਭੜਥੇ ਵਾਲੇ ਬੈਂਗਣ ਦਾ 40, ਛੋਟੀ ਬੈਂਗਣੀ ਚੂਚੂ ਕਹਿ ਜਾਂਦੇ ਆ ਜਿਹੜੀ, ਇਹਨੂੰ 20 ਤੋਂ 25 ਰੁਪਈਆਂ ਤੱਕ ਇਹਦਾ ਵੀ ਰੇਟ ਤੁਹਾਨੂੰ ਚੰਗਾ ਮਿਲ ਸਕਦਾ। ਬੈਂਗਣੀ ਵੀ ਤੁਸੀਂ ਲਾ ਸਕਦੇ ਹੋ, ਬੈਂਗਣ ਵੀ ਤੁਸੀਂ ਲਾ ਸਕਦੇ ਹੋ।
ਜਿਵੇਂ ਹੋਰ ਫਸਲ ਦੀ ਗੱਲ ਕਰੀਏ ਦੋਸਤੋ ਆਪਾਂ ਟਿੰਡੋ, ਠੀਕ ਆ, ਇਹ ਚੀਜ਼ਾਂ ਕਣਕ ਵੱਢੀ ਤੋਂ ਬਾਅਦ ਲੱਗਣ ਵਾਲੀਆਂ ਚੀਜ਼ਾਂ ਨੇ, ਪਰ ਟੈਂਪਰੇਚਰ ਜਿਹਦੇ ਕੋਲ ਵਾਹਣ ਖਾਲੀ ਆ, ਹੁਣ ਵੀ ਟੈਂਪਰੇਚਰ ਇਹਨਾਂ ਦੇ ਅਨੁਕੂਲ ਆ। ਅਤੇ ਜਿਹੜੀਆਂ ਗੇਤੀਆਂ ਲਾਉਂਦੇ ਆ, ਪੋਲੀਥੀਨ ਥੱਲੇ ਲਾਉਂਦੇ ਆ, ਠੀਕ ਆ, ਉਹਨਾਂ ਨਾਲੋਂ ਹੁਣ ਟਾਈਮ ਸਹੀ ਆ, ਠੀਕ ਆ। ਉਦੋਂ ਵਾਲੀ ਹੁਣ ਲਾਈ ਉਹਦੇ ਨਾਲ ਮੂਹਰੇ ਟੱਪੂਗੀ। ਅਤੇ ਤੁਸੀਂ ਕਣਕ ਵੱਢ ਕੇ ਵੀ ਇਹ ਚੀਜ਼ਾਂ ਲਾ ਸਕਦੇ ਹੋ। ਟਿੰਡੋ ਲਾ ਲਓ, ਦੇਸੀ ਟਿੰਡੋ, ਹਾਈਬ੍ਰਿਡ ਟਿੰਡੋ, ਠੀਕ ਆ, ਉਹ ਵੀ ਆਪਣੇ ਚੈਨਲ 'ਤੇ ਵੀਡੀਓ ਪਈ ਹੈਗੀ, ਠੀਕ ਆ, ਕਿਹੜੇ ਕਿਹੜੇ ਬੀਜ ਚੰਗੇ ਨੇ, ਠੀਕ ਆ। ਜਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਦਿਓ ਕਿਹੜੀ ਚੀਜ਼ ਦੇ ਬੀਜ 'ਤੇ ਤੁਹਾਨੂੰ ਵੀਡੀਓ ਚਾਹੀਦੀ, ਆਪਾਂ ਉਹ ਬਣਾ ਕੇ ਵੀ ਦੇ ਦਾਂਗੇ ਸਪੈਸ਼ਲ ਇਕੱਲੀ ਇਕੱਲੀ ਚੀਜ਼ 'ਤੇ, ਜਿਵੇਂ ਟਿੰਡੋ 'ਤੇ, ਖਰਬੂਜੇ 'ਤੇ ਹੈਗਾ, ਕਰੇਲੇ ਦੇ ਕਿਹੜੇ ਬੀਜ ਚੰਗੇ, ਉਹ ਵੀ ਆਪਾਂ ਤੁਹਾਨੂੰ ਬਣਾ ਕੇ ਦੇ ਦਾਂਗੇ, ਉਹ ਕਮੈਂਟ ਕਰਕੇ ਤੁਸੀਂ ਦੱਸ ਦਿਆ ਕਰੋ, ਠੀਕ ਆ। ਅਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹੈਗੇ ਅੱਜ, ਠੀਕ ਆ, ਇਹ ਸਬਜ਼ੀਆਂ ਬਾਰੇ ਬਣਾ ਰਹੇ ਸੀ। ਇਹ ਸਬਜ਼ੀਆਂ 'ਚ ਬਸ ਖਾਸ ਧਿਆਨਯੋਗ ਗੱਲਾਂ ਇਹੀ ਨੇ ਵੀ ਵਾਹਣ ਦੀ ਤਿਆਰੀ ਕਰੋ, ਚੰਗੇ ਸੀਡ ਦੀ ਤਿਆਰੀ ਕਰੋ। ਅਤੇ ਅੱਜ ਹੈਗੀ ਆ ਮਾਰਚ 11 ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਇੱਕ ਦੋ ਦਿਨਾਂ 'ਚ ਵੀਡੀਓ ਆਪਾਂ ਇਹ ਚੈਨਲ 'ਤੇ ਚਾੜ ਦਾਂਗੇ। ਅਤੇ ਟਿੰਡੋ ਦੀ ਗੱਲ ਕਰ ਰਹੇ ਸੀ, ਗਮਾਰੇ ਦੀ ਗੱਲ ਹੋ ਗਈ, ਕੱਦੂ ਤੋਰੀ ਲਾ ਲਓ, ਕੱਦੂ ਦਾ ਤੁਹਾਨੂੰ ਪਤਾ ਹੀ ਆ, ਕੱਦੂ ਕਹਿੰਦੇ 100 ਰੁਪਈਏ ਹੋ ਜਾਂਦਾ, ਤਾਂ ਕੱਦੂ 20 ਤੋਂ ਤਾਂ ਘਟਦਾ ਨਹੀਂ ਹੁੰਦਾ, ਠੀਕ ਆ। ਕੱਦੂ ਦਾ ਝਾੜ ਵੀ ਬਹੁਤ ਜ਼ਿਆਦਾ ਗਾ, ਤੜਾਈ ਵੀ ਸੌਖੀ ਆ, ਕੱਦੂ ਲਾ ਲਓ, ਤੋਰੀ ਲਾ ਲਓ, ਠੀਕ ਆ। ਕਈ ਸਬਜ਼ੀਆਂ ਨੇ ਜਿਹੜੀਆਂ ਮਾਰਚ, ਅਪ੍ਰੈਲ, 13 ਅਪ੍ਰੈਲ ਤੋਂ ਬਾਅਦ ਵੀ ਤੁਸੀਂ ਲਾ ਸਕਦੇ ਹੋ ਕਣਕ ਵੱਢ ਕੇ, ਅਤੇ ਹੁਣ ਸਰ੍ਹੋਂ ਵਾਲੇ ਆਲੂ ਵਾਲੇ ਵਾਹਣ ਨੇ, ਉਹ ਹੁਣ ਤੁਸੀਂ ਲਾ ਸਕਦੇ ਹੋ, ਠੀਕ ਆ। ਦੋਸਤੋ, ਅੱਜ ਦੀ ਵੀਡੀਓ ਦਾ ਮੰਤਵ ਇਹੀ ਸੀਗਾ ਵੀ ਕੁਛ ਬੰਦਿਆਂ ਕੋਲ ਵਾਹਣ ਖਾਲੀ ਪਏ, ਕਮੈਂਟ ਆਈ ਜਾਂਦੇ ਸੀ, ਫੋਨ ਆਈ ਜਾਂਦੇ ਸੀ ਵੀ ਕਿਹੜੀ ਚੀਜ਼ ਲਾਈਏ, ਕਿਹੜੀ ਸਬਜ਼ੀ ਲਾਈਏ। ਦੋਸਤੋ, ਭਿੰਡੀ ਤੋਂ ਲੈ ਕੇ ਤੁਹਾਨੂੰ, ਠੀਕ ਆ, ਤੋਰੀ, ਕੱਦੂ, ਕਰੇਲਾ, ਪੇਠਾ ਹੋ ਗਿਆ, ਠੀਕ ਆ, ਸਾਰੀਆਂ ਚੀਜ਼ਾਂ, ਗਮਾਰ ਫਲੀ ਹੋ ਗਈ, ਆਪਣਾ ਹੋ ਗਿਆ ਖਰਬੂਜਾ ਨਹੀਂ, ਖਰਬੂਜਾ ਤਾਂ ਹੁਣ ਥੋੜ੍ਹਾ ਜਿਹਾ ਲੇਟ ਹੈਗਾ ਕਿਉਂਕਿ ਪਹਿਲੇ ਹਫ਼ਤੇ 'ਚ ਖਰਬੂਜਾ ਲੱਗਣਾ ਸੀਗਾ। ਬੈਂਗਣੀ ਹੋ ਗਈ, ਬੈਂਗਣ ਹੋ ਗਏ, ਠੀਕ ਆ। ਅਤੇ ਉਦੋਂ ਦਾ ਇੱਕ ਖਰਬੂਜਾ ਆਉਂਦਾ ਹੁੰਦਾ ਜਿਹੜਾ ਆਪਾਂ ਜੀਰੀ ਵਾਲੇ 'ਚ ਲਾ ਸਕਦੇ ਹਾਂ, ਉਹ ਖਰਬੂਜਾ ਤੁਸੀਂ ਲਾ ਸਕਦੇ ਹੋ। ਕਈ ਵੈਰਾਈਟੀਆਂ ਹੋ ਗਈਆਂ, ਮੂੰਗੀ ਅਤੇ ਜਿਵੇਂ ਮੱਕੀ ਹੋ ਗਈ, ਤੁਹਾਨੂੰ 10 ਚੀਜ਼ਾਂ ਦੱਸਤੀਆਂ ਜਿਹੜੀਆਂ ਦੇ ਚੰਗੇ ਰੇਟ ਮਿਲ ਸਕਦੇ ਆ। ਬਾਕੀ ਜੇ ਕੋਈ ਬੰਦਾ ਨਵਾਂ ਜੁੜਦਾ ਤਾਂ ਉਹ ਕਨਾਲ ਦੋ ਕਨਾਲ ਤੋਂ ਸਟਾਰਟ ਕਰ ਲਏ, ਆਪਾਂ ਨੂੰ ਯਾਦ ਕਰਨੇ ਕੋਈ ਤੁਸੀਂ ਕਿੱਲਾ ਲਾ ਲਓ, ਕਿਉਂਕਿ ਕਈ ਵਾਰੀ ਰੇਟ ਰੂਟ ਘੱਟ ਜਾਂਦੇ ਨੇ। ਬਾਕੀ ਸ਼ੌਂਕ ਨਾਲ ਤੁਸੀਂ ਸ਼ੌਂਕ ਨਾਲ ਸ਼ੁਰੂ ਕਰੋਗੇ, ਕਨਾਲ ਤੋਂ ਸਟਾਰਟ ਕਰੋਗੇ, ਤੁਹਾਡਾ ਮਨ ਕਦੇ ਵੀ ਉਹ ਤੋਂ ਫਿੱਕਾ ਨਹੀਂ ਪੈਂਦਾ ਉਹ ਚੀਜ਼ ਤੋਂ, ਕਿਉਂਕਿ ਉਹ 'ਚ ਮਿਹਨਤ ਘੱਟ ਹੋਊਗੀ ਅਤੇ ਤੁਹਾਨੂੰ ਵਧੀਆ ਆਮਦਨ ਮਿਲੂਗੀ, ਤੁਸੀਂ ਆਪ ਹੀ ਵਧੋਗੇ, ਠੀਕ ਹੈ। ਕਨਾਲ ਤੋਂ ਸਟਾਰਟ ਕਰੋ, ਤੁਸੀਂ ਆਪ ਹੀ ਦੋ ਦੋ ਚਾਰ ਚਾਰ ਕਿੱਲਿਆਂ ਤੱਕ ਸਬਜ਼ੀਆਂ ਲਾਉਣ ਦੇ ਵਿੱਚ ਜਾਓਗੇ, ਠੀਕ ਆ। ਬਾਕੀ ਕੋਈ ਵੀ ਨੌਲੇਜ, ਕੋਈ ਵੀ ਵੀਡੀਓ ਬਾਰੇ, ਕੋਈ ਵੀ ਪੈਸਟੀਸਾਈਡ ਬਾਰੇ ਪੁੱਛਣਾ ਹੁੰਦਾ, ਠੀਕ ਆ, ਤੁਸੀਂ ਆਪਾਂ ਨੂੰ ਕਮੈਂਟ ਕਰ ਦਿਆ ਕਰੋ, ਤੁਹਾਨੂੰ ਉਹ 'ਤੇ ਵੀਡੀਓ ਮਿਲ ਜਾਇਆ ਕਰੂਗੀ। ਤਾਂ ਜ਼ਰੂਰ ਆਪਣੇ ਚੈਨਲ ਦੀ ਸਪੋਰਟ ਕਰੋ ਯਾਰ, ਠੀਕ ਆ, ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ, ਠੀਕ ਆ। ਜਿੱਥੇ ਵੀ ਤੁਹਾਨੂੰ ਕੋਈ ਗੱਲ ਗਲਤ ਲੱਗਦੀ ਆ, ਆਪਾਂ ਨੂੰ ਕੋਈ ਚੱਕਰ ਨਹੀਂ, ਤੁਸੀਂ ਬੋਲ ਦਿਆ ਕਰੋ, ਠੀਕ ਆ। ਕੋਈ ਵੀ ਚੀਜ਼ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੈ, ਠੀਕ ਆ, ਉਹੀ ਆਪਾਂ ਦਿੰਦੇ ਰਹਾਂਗੇ। ਖੇਤੀ ਨਾਲ ਰਿਲੇਟਡ ਸਾਰੇ ਧੰਦੇ ਉਹਨਾਂ 'ਤੇ ਆਪਾਂ ਵੀਡੀਓ ਦਿੰਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਫਾਰਮ ਦੀ ਵੀਡੀਓ ਕੋਈ ਮੰਨ ਲਓ ਹਲਦੀ ਲਾ ਲਓ, ਗੱਲਾਂ 'ਚ ਗੱਲ ਜ਼ਿਆਦਾ ਨਹੀਂ, ਹਲਦੀ ਲਾ ਲਓ, ਹਲਦੀ 10-12 ਮਹੀਨੇ ਦੀ ਫਸਲ, ਹਲਦੀ ਦਾ ਹੁਣ ਟਾਈਮ ਆ, ਯੂਨੀਵਰਸਿਟੀ 50 ਕੁ ਰੁਪਈਏ 40 ਰੁਪਈਏ ਕਿੱਲੋ ਹਲਦੀ ਦੇ ਬੀਜ ਦੇਈ ਜਾਂਦੇ ਆ, ਠੀਕ ਆ। ਇੱਕ ਮੇਰਾ ਖਿਆਲ ਆ ਇੱਕ 92 ਆ ਅਤੇ ਇੱਕ 2B ਆ, ਆਪਾਂ ਵੀ ਲਾਉਣੀ ਆ। ਹਲਦੀ ਲਾ ਲਓ ਤੁਸੀਂ, ਹਲਦੀ ਦੀ ਪ੍ਰੋਸੈਸਿੰਗ ਕਰਕੇ ਵੇਚੋਗੇ, ਤੁਹਾਨੂੰ ਬਹੁਤ ਚੰਗੀ ਆਮਦਨ ਦਿੰਦੀ ਆ ਹਲਦੀ, ਠੀਕ ਆ। ਹਲਦੀ ਪਾਣੀ ਕਾਫੀ ਭਾਲਦੀ ਹੈ, ਥੋੜ੍ਹੀ ਜਿਹੀ ਮੰਨ ਲਓ ਪਰਾਲੀ ਪਰੂਲੀ ਦੀ ਮਲਚਿੰਗ ਕਰਕੇ ਇਹ 'ਤੇ ਵੀ ਆਪਾਂ ਕਦੇ ਵੀਡੀਓ ਤੁਹਾਨੂੰ ਦੇ ਦਾਂਗੇ ਪੂਰੇ ਸਿਸਟਮ 'ਤੇ। ਹਲਦੀ ਦਾ ਵੀ ਲਾਉਣ ਦਾ ਟਾਈਮ ਆ, ਠੀਕ ਆ। ਅਤੇ ਆਪਣਾ ਨੰਬਰ ਹੈਗਾ 98764 79400, ਠੀਕ ਆ। ਜੇ ਤੁਸੀਂ ਆਪਦੇ ਕੋਈ ਫਾਰਮ ਦੀ ਵੀਡੀਓ ਬਣਾਉਣੀ ਹੈ, ਕੋਈ ਪਸ਼ੂ ਦੀ ਵੀਡੀਓ ਬਣਾਉਣੀ ਹੈ, ਖੇਤੀ ਪਸ਼ੂ ਸੇਲ ਦੀ ਵੀਡੀਓ, ਟਰੈਕਟਰ ਟਰਾਲੀ ਕੋਈ ਸਿਸਟਮ, ਠੀਕ ਆ, ਆਪਾਂ ਤੁਹਾਡੀ ਵੀਡੀਓ ਬਣਾ ਕੇ ਜਾਵਾਂਗੇ। ਆਪਾਂ ਕੋਈ ਕਿਸੇ ਤੋਂ ਪੈਸਾ ਨਹੀਂ ਲੈਂਦੇ, ਠੀਕ ਆ। ਕੋਈ ਉਹ ਤੁਹਾਡੀ ਖੁਸ਼ੀ ਹੈ, ਜੇ ਕੋਈ ਦੂਰ ਦਾ ਬੰਦਾ ਕੋਈ ਤੇਲ ਪਾਣੀ ਦਾ ਖਰਚਾ ਦਿੰਦਾ, ਠੀਕ ਆ, ਉਹ ਤੁਹਾਡੀ ਖੁਸ਼ੀ ਆ। ਤਾਂ ਆਪਾਂ ਨੂੰ ਜ਼ਰੂਰ ਇੱਕ ਵਾਰੀ ਕੋਈ ਤੁਸੀਂ ਆਪਦੀ ਚੀਜ਼ ਦਿਖਾਉਣੀ ਆ, ਕੋਈ ਵਧੀਆ ਫਾਰਮ ਸੈਟਅਪ ਕੀਤਾ ਵਾ, ਕੋਈ ਪੋਲਟਰੀ ਫਾਰਮ, ਠੀਕ ਆ, ਤੁਸੀਂ ਆਪਦੀ ਮੰਨ ਲਓ ਨੌਲੇਜ, ਠੀਕ ਆ, ਆਪਦੀ ਨੌਲੇਜ ਕਿਸੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਆਪਾਂ ਵੀਡੀਓ ਦੇ ਜ਼ਰੀਏ, ਠੀਕ ਆ, ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਸਾਰੀ ਤੁਹਾਡੀ ਦੱਸ ਕੇ ਸਿਸਟਮ, ਕਿਉਂਕਿ ਜੇ ਤੁਹਾਡੇ ਤੋਂ ਕਿਸੇ ਨੂੰ ਸਿੱਖਣ ਨੂੰ ਮਿਲਦਾ ਜਾਂ ਕਿਸੇ ਦਾ ਧੀ ਪੁੱਤ ਕੰਮ ਲੱਗਦਾ ਮੇਰੀ ਵੀਡੀਓ ਦੇ ਜ਼ਰੀਏ ਜਾਂ ਤੁਹਾਡੇ ਬਿਜ਼ਨਸ ਦੇ ਜ਼ਰੀਏ, ਤਾਂ ਉਹ ਚੰਗੀ ਗੱਲ ਆ ਨਾ। ਕਿਤੇ ਨਾ ਕਿਤੇ ਜਾ ਕੇ ਉਹ ਬੰਦੇ ਦੀਆਂ ਅਸੀਸਾਂ ਤੁਹਾਡੇ ਕੰਮ ਆਉਣਗੀਆਂ, ਠੀਕ ਆ। ਕੋਈ ਤੁਹਾਡੇ ਕੋਲ ਨੌਲੇਜ ਆ ਵੀ ਪੋਲਟਰੀ ਫਾਰਮ 'ਚ ਮੱਝਾਂ 'ਚ ਐਂ ਆਮਦਨ ਆ ਗਈ, ਮੱਝਾਂ ਦਾ ਐਂ ਪ੍ਰੋਸੈਸ ਕਰਕੇ ਵੇਚਿਆ ਸਕਦਾ, ਐਂ ਮੱਝਾਂ ਦੀਆਂ ਨਸਲਾਂ ਨੇ, ਜਿਵੇਂ ਹੁਣ ਨੋਰਮਲ ਘਰਾਂ 'ਚ 10-12 ਲੀਟਰ ਵਾਲੀਆਂ ਮੱਝਾਂ ਨੇ, ਠੀਕ ਆ, ਆਪਾਂ ਵੀਡੀਓ ਕਰਦੇ ਹਾਂ, ਉਹਨਾਂ ਕੋਲ 18 ਤੋਂ 20 ਲੀਟਰ ਵਾਲੀਆਂ ਮੱਝਾਂ ਨੇ, ਮੇਲਿਆਂ 'ਚ ਮੱਝਾਂ 28 ਲੀਟਰ ਤੱਕ ਪਹੁੰਚ ਗਈਆਂ, ਠੀਕ ਆ। ਅਗਲੇ ਨੇ ਬਰੀਡਿੰਗ 'ਤੇ ਕੰਮ ਕੀਤਾ, ਪਰ ਉਹ ਮੱਝਾਂ 5-5 ਲੱਖ ਦੀਆਂ ਨੇ, ਠੀਕ ਆ। ਆਪਾਂ ਨਹੀਂ ਕਹਿੰਦੇ ਤੁਹਾਨੂੰ ਵੀ 5 ਲੱਖ ਦੀ ਮੱਝ ਤੋਂ ਸਟਾਰਟ ਕਰੋ, ਤੁਸੀਂ ਲੱਖ ਲੱਖ ਰੁਪਏ ਵਾਲੀ ਮੱਝ ਤੋਂ ਕੰਮ ਸਟਾਰਟ ਕਰ ਸਕਦੇ ਹੋ, ਘਰੇ ਪਾਲ ਸਕਦੇ ਹੋ, ਕੱਟੀਆਂ ਪਾਲ ਸਕਦੇ ਹੋ। ਖੇਤੀ ਨਾਲ ਤੋਂ ਜੁੜੇ ਧੰਦਿਆਂ ਦੇ ਵਿੱਚ ਜੁੜੋ ਯਾਰ, ਠੀਕ ਆ। ਖੇਤੀ ਕਰੋ, ਸਬਜ਼ੀਆਂ ਲਾਓ।